ਗੱਡੀਆਂ ਸਾਹਮਣੇ ਆਉਣਗੀਆਂ, ਛਿੱਟੇ ਵੱਜਣਗੇ। ਲੋਕੀ ਦੇਖੋ ਕਿੱਦਾਂ ਲੰਘਦੇ ਹੈਗੇ ਆ ਬਾਈਕ ਲੈ ਕੇ। ਸਾਹਮਣੇ ਕਾਰਾਂ ਵਗੈਰਾ ਆਉਂਦੀਆਂ, ਐਕਸੀਡੈਂਟ ਦਾ ਬੜਾ ਖਤਰਾ ਰਹਿੰਦਾ ਹੈ। ਬੰਦਾ ਪਾਣੀ ਤੋਂ ਬਚੇ ਜਾਂ ਐਕਸੀਡੈਂਟ ਤੋਂ ਬਚੇ। ਕਰ ਦਿਓ ਵੱਧ ਤੋਂ ਵੀਡੀਓ ਸ਼ੇਅਰ, ਚੈਨਲ ਸਬਸਕ੍ਰਾਈਬ, ਇਦਾਂ ਹੀ ਖਬਰਾਂ ਦਿਖਾਉਂਦੇ ਰਵਾਂਗੇ। ਲੁਧਿਆਣਾ ਸਮਾਰਟ ਸਿਟੀ ਦਾ ਬੁਰਾ ਹਾਲ। ਆਹ ਦੇਖੋ ਕਿੰਨਾ ਵੱਡਾ ਖੱਡਾ ਹੈਗਾ ਇੱਥੇ ਬਾਈਕ। ਆਹ ਦੇਖੋ, ਹੁਣ ਧਿਆਨ ਨਾਲ ਨਿਕਲਣਾ ਪੈਣਾ ਅੱਗੇ ਨੂੰ। Very good. Ludhiana Information ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਗੁਪਤਾ। ਆਰਤੀ ਚੌਂਕ ਖੜੇ ਹੋਏ ਸੀਗੇ ਜੀ, ਤੇ ਪਿੱਛੇ ਤੁਸੀਂ ਮੇਰੇ ਦੇਖ ਸਕਦੇ ਹੋ ਸੜਕ ਦੇ ਸਾਈਡ ਤੇ ਕਿੰਨਾ ਜ਼ਿਆਦਾ ਪਾਣੀ ਜਿਹੜਾ ਖੜਿਆ ਹੋਇਆ ਹੈ। ਬਿਮਾਰੀਆਂ ਦਾ ਘਰ ਹੈ, ਬਾਰਿਸ਼ ਪੈਂਦੀ ਹੈ ਤੇ ਪਾਣੀ ਖੜਾ ਹੋਇਆ ਹੈ। ਇਹ ਸਮਾਰਟ ਸਿਟੀ ਦਾ ਹਾਲ ਹੈਗਾ। ਆਓ ਤੁਹਾਨੂੰ ਦਿਖਾਉਂਦੇ ਆ ਤਸਵੀਰਾਂ। ਆਹ ਤੁਸੀਂ ਦੇਖ ਸਕਦੇ ਹੋ, ਆਰਤੀ ਚੌਂਕ ਦੇ ਵਿੱਚ ਖੜੇ ਹੋਏ ਆ, ਟ੍ਰੈਫਿਕ ਵਾਲਾ ਵੀ ਕੋਈ ਨਹੀਂ ਖੜਾ ਹੋਇਆ। ਤੇ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨਾ ਜ਼ਿਆਦਾ ਖੜਿਆ ਹੋਇਆ ਹੈ। ਇਹ ਹੈ ਸਮਾਰਟ ਸਿਟੀ ਦਾ ਬੁਰਾ ਹਾਲ। ਤੁਸੀਂ ਦੇਖ ਸਕਦੇ ਹੋ ਲੋਕੀ ਲੰਘਦੇ ਆ ਕਾਰਾਂ ਲੈ ਕੇ ਤੇ ਇੱਥੋਂ ਲੰਘਣਾ ਪੈਂਦਾ। ਆਹ ਦੇਖੋ, ਹੁਣ ਕਾਰ ਗਈ ਹੈਗੀ ਹੈ ਕੀਚੜ ਚੋਂ ਲੰਘ ਕੇ। ਸਮਾਰਟ ਸਿਟੀ ਦਾ ਬੁਰਾ ਹਾਲ, ਆਰਤੀ ਚੌਂਕ। ਇੰਨਾ ਤਾਂ ਪਾਣੀ ਸਵਿਮਿੰਗ ਪੂਲ 'ਚ ਨਹੀਂ ਖੜਾ ਹੁੰਦਾ ਜਿੰਨਾ ਪਾਣੀ ਇੱਥੇ ਖੜਾ ਲੱਗ ਰਿਹਾ ਹੈ। ਦੇਖੋ ਕਿੰਨੀ ਕੁ ਜ਼ਿਆਦਾ ਪਾਣੀ ਖੜਾ ਹੋਇਆ ਹੈ। ਵਾਈਟ ਹੈ, ਗੱਡੀਆਂ ਸਾਹਮਣੇ ਆਉਣਗੀਆਂ, ਛਿੱਟੇ ਵੱਜਣਗੇ। ਲੋਕੀ ਦੇਖੋ ਕਿੱਦਾਂ ਲੰਘਦੇ ਹੈਗੇ ਆ ਬਾਈਕ ਲੈ ਕੇ। ਸਾਹਮਣੇ ਕਾਰਾਂ ਵਗੈਰਾ ਆਉਂਦੀਆਂ, ਐਕਸੀਡੈਂਟ ਦਾ ਬੜਾ ਖਤਰਾ ਰਹਿੰਦਾ ਹੈ। ਬੰਦਾ ਪਾਣੀ ਤੋਂ ਬਚੇ ਜਾਂ ਐਕਸੀਡੈਂਟ ਤੋਂ ਬਚੇ। ਕਰ ਦਿਓ ਵੱਧ ਤੋਂ ਵੀਡੀਓ ਸ਼ੇਅਰ, ਚੈਨਲ ਸਬਸਕ੍ਰਾਈਬ, ਇਦਾਂ ਹੀ ਖਬਰਾਂ ਦਿਖਾਉਂਦੇ ਰਵਾਂਗੇ। ਲੁਧਿਆਣਾ ਸਮਾਰਟ ਸਿਟੀ ਦਾ ਬੁਰਾ ਹਾਲ ਉਹ ਵੀ ਦਿਖਾਉਂਦੇ ਰਵਾਂਗੇ, ਜੋ ਵਧੀਆ ਚੀਜ਼ ਹੋਏਗੀ ਉਹ ਵੀ ਦਿਖਾਵਾਂਗੇ। Press reporter. ਆਹ ਤੁਸੀਂ ਦੇਖ ਸਕਦੇ ਹੋ, ਸਾਹਮਣੇ ਬਿਲਕੁਲ ਸਾਫ਼ ਹੈ, ਕੋਈ ਦਿੱਕਤ ਨਹੀਂ। ਇੱਥੇ ਲੋਕੀ ਲੰਘਦੇ ਨੇ, ਵਾਈਟ ਲਾਈਨ ਥੱਲੇ ਹੈਗੀ ਹੈ। ਬਿਮਾਰੀਆਂ ਦਾ ਘਰ, ਬਾਰਿਸ਼ ਪੈਂਦੀ ਹੈ, ਸਮਾਰਟ ਸਿਟੀ ਦਾ ਹਾਲ ਹੋ ਜਾਂਦਾ ਬੁਰਾ। ਆਰਤੀ ਚੌਂਕ ਖੜੇ ਸੀਗੇ, ਤੁਹਾਨੂੰ ਇੱਥੋਂ ਵੀ ਦਿਖਾ ਦਈਏ। ਕਾਰਾਂ ਵੀ ਉੱਥੋਂ ਆਉਣਗੀਆਂ। ਦੇਖੋ ਕਿੱਦਾਂ ਖੱਡਾ ਵੀ ਬਣਿਆ ਹੋਇਆ ਹੈ, ਬੜਾ ਔਖਾ ਹੁੰਦਾ ਇੱਥੋਂ ਲੰਘਣਾ।
ਆਹ ਦੇਖੋ ਕਿੰਨਾ ਵੱਡਾ ਖੱਡਾ ਹੈਗਾ ਇੱਥੇ ਬਾਈਕ। ਆਹ ਦੇਖੋ, ਹੁਣ ਧਿਆਨ ਨਾਲ ਨਿਕਲਣਾ ਪੈਣਾ ਅੱਗੇ ਨੂੰ। Very good. ਲੋਕੀ ਸਮਝਦਾਰੀ ਕਰਨ ਤਾਂ ਵਧੀਆ, ਨਹੀਂ ਤਾਂ ਬਹੁਤ ਜ਼ਿਆਦਾ ਔਖਾ ਹੁੰਦਾ। ਦੇਖੋ ਖੱਡੇ ਹੈਗੇ ਆ, ਐਕਸੀਡੈਂਟ ਦਾ ਖਤਰਾ ਰਹਿੰਦਾ, ਬਿਜ਼ਨਸ ਇਫੈਕਟ ਕਰਦਾ ਹੈ। ਕਰ ਲਓ ਵੀਡੀਓ ਵੱਧ ਤੋਂ ਵੱਧ ਸ਼ੇਅਰ, ਸਰਕਾਰ ਤੱਕ ਗੱਲ ਪਹੁੰਚੇ ਕਿ ਕਿੱਦਾਂ ਸਮਾਰਟ ਸਿਟੀ ਦੇ ਵਿੱਚ ਪਾਣੀ ਖੜ ਗਿਆ ਹੈ। Thank you. ਜਿਵੇਂ ਤੁਹਾਨੂੰ ਦਿਖਾਇਆ, ਪਿੱਛੇ ਆਰਤੀ ਚੌਂਕ ਖੜੇ ਸੀਗੇ, ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ ਹੈ, ਬਾਰਿਸ਼ ਪੈਂਦੀ ਹੈਗੀ ਹੈ ਤੇ ਸਮਾਰਟ ਸਿਟੀ ਦਾ ਵੀ ਪੋਲ ਖੁੱਲ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ, ਪਿੱਛੇ ਤੁਹਾਨੂੰ ਸਾਰਾ ਦਿਖਾਇਆ ਹੈ ਕਿਵੇਂ ਪਾਣੀ ਜਿਹੜਾ ਹੈ ਸੜਕ ਤੇ ਭਰਿਆ ਹੋਇਆ ਹੈ ਤੇ ਖੱਡੇ ਵੀ ਹੈਗੇ ਆ, ਲੋਕਾਂ ਨੂੰ ਬੜੀ ਦਿੱਕਤ ਆਉਂਦੀ ਹੈ। ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ ਕਿ ਇੱਦਾਂ ਦੀ ਜਗ੍ਹਾ ਤੇ ਇੰਪਰੂਵਮੈਂਟ ਹੋਣੀ ਚਾਹੀਦੀ ਹੈ। ਅਸੀਂ ਸੀਗੇ ਜੀ ਆਰਤੀ ਚੌਂਕ। ਇਦਾਂ ਦੀ ਖਬਰਾਂ ਤੁਹਾਨੂੰ ਦਿਖਾਉਂਦੇ ਰਵਾਂਗੇ। Thank you.